ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕਬੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਮ ਭਰਾ ਲਓ, ਜੇ ਸਰਪੰਚ ਬਣ ਗਿਆ, 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ।
ਤਾੜੀਆਂ ਲਾ
ਭਾਵੇਂ ਦੀ ਮੇਰੇ ਤੇ ਪਰਚਾ ਹੋ ਜਾਏ।
ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ। ਹਾਂ। ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਕਿ ਨਹੀਂ ਖਾਧੀ?
ਸਹੀ ਆ ਗੱਲ, ਸਹੀ ਆ।
ਬੁੜੀਆਂ ਵਾਸਤੇ ਇੱਕ ਸੂਟ 1100 ਰੁਪਈਆ ਮੇਰੇ ਵੱਲੋਂ, ਜਿੱਦਣ ਵੋਟ ਪਾਉਣ ਆਉਣਗੇ।
ਵਾਹ, ਬਸ ਸਹੀ ਆ।
ਨਹੀਂ, ਇੱਕ ਸੂਟ,
ਬੂਟ, ਬੂਟ ਸਿਆਲ ਆਈ ਨਾ।
ਇੱਕ ਸੂਟ 1100 ਦਾ, ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵੜਿੰਗੀ ਜਾਂਦੇ ਆ, ਭਾਵੇਂ ਦੀ ਆਪਦੇ ਪੱਲਿਓਂ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਸਹੀ ਹੈ, ਸਹੀ ਹੈ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵੇਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਕਬੂਤਰ ਨੂੰ ਕਹਿੰਦੀ, ਚਾਹੇ ਤੂੰ ਉੱਡੇਂਗਾ, ਚਾਹੇ ਮਿੱਤ ਦਾ ਮੁੰਡਾ ਉੱਡੂਗਾ। 8000 ਰੁਪਿਆ।
ਠੀਕ ਹੈ ਜੀ।
ਤਨਖਾਹ, ਜੇ ਡੀਸੀ ਨੇ ਸਾਈਨ ਨਾ ਕੀਤੇ, ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਹੈ, ਲੈ, ਪਾਵਰ ਹੈਗੀ ਯਾਰ।
ਠੀਕ ਆ।
ਅੱਠ ਦੇਖੋ ਮੰਗੇ।
ਆਹ ਬੰਦੇ ਦਾ ਹੈਂਡੀਕੈਪਟ ਬੰਦਾ, ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ। ਤੇ ਕੀ ਗੱਲ ਆ, ਇਹਨਾਂ ਦੇ ਰੋਟੀ ਨਹੀਂ ਪੱਕਦੀ ਵਿਚਾਰਿਆਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਗੱਲ।
ਡੀਸੀ ਨੇ ਸਾਈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੜਕੇ।
ਠੀਕ ਆ ਬਾਈ।
ਤੇ ਵੀਰ, ਭਾਵੇਂ ਦੀ ਕਰੋੜ ਰੁਪਿਆ ਦੇ ਦੇ।
ਸਹੀ ਆ ਬਾਤ, ਸਹੀ ਆ।
ਓਕੇ ਬਾਈ। ਡਾਕਟਰ ਦਾ ਮੁੰਡਾ ਬਈ, ਹਰਜੀਤ ਸਿੰਘ ਮੇਰਾ ਨਾਂ, ਉਰਫ ਮੰਗਾ। ਨਹਿਰ ਵਾਲਿਆਂ ਦੇ ਭਰਾਵਾਂ ਦੇ ਨਾਲ ਸੰਯੋਗ ਨਾਲ ਖੜਾ। ਨਹਿਰ ਤੇ ਬਾਈ ਜਿਹੜੀ ਨਹਿਰ ਬਣ ਰਹੀ ਹੈ ਨਾ, ਉਹ ਵਿਚਾਰਿਆਂ ਦਾ ਕੀ ਕਸੂਰ ਆ? ਅੱਜ ਦੇ ਨਹੀਂ, ਉਹ ਕਿੰਨੇ ਸਾਲਾਂ ਤੋਂ ਵੋਟਾਂ ਪਾ ਰਿਹਾ। ਕਦੇ ਵੜਿੰਗ ਪਿੰਡ ਧਿਆਨ ਮਾਰ ਕੇ ਵੇਖਿਆ ਕਦੇ ਰਾਜੇ ਨੇ? ਬਈ ਨਹਿਰਾਂ ਵਾਲਿਆਂ ਦਾ ਹੀ ਮੈਂ ਕੋਈ ਹੱਲ ਕਰਾਂ। ਮੇਰਾ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਐਮਪੀ ਆ ਉਹ। ਚਲੋ ਠੀਕ ਆ ਵੀ ਸਾਡਾ ਜ਼ਿਲ੍ਹਾ ਨਹੀਂ ਪੈਂਦਾ ਉਹਦੇ 'ਚ, ਕੋਈ ਚੱਕਰ ਵਾਲੀ ਗੱਲ ਨਹੀਂ। ਮੇਨ ਗੱਲ ਇਹ ਹੈ, ਜਿਹੜੇ ਮੈਂ ਵਾਅਦੇ ਕੀਤੇ ਆ ਰਾਤ, ਉਹਨਾਂ ਤੇ ਨਿਭੂੰਗਾ, ਭਾਵੇਂ ਦੀ ਸਟਾਮ ਲੈ ਕੇ ਬਈ ਅੱਜ ਲਿਖ ਲਓ।
ਕੀ ਵਾਅਦੇ ਕੀ ਸੀਗੇ, ਵਾਅਦੇ ਕੀ?
ਬਾਈ ਜੀ, 1100 ਰੁਪਈਆ, ਇੱਕ ਸੂਟ, ਨਾਲ ਡਬਲ ਬੈੱਡ ਦਾ ਕੰਬਲ ਬੱਚਿਆਂ ਵਾਸਤੇ। ਜਿਹੜੇ ਨਹਿਰ ਤੋਂ ਵਿਚਾਰੇ ਬੱਚੇ ਜਾਂਦੇ ਆ ਝਵੇਲ ਵਾਲੀ, 2.5 ਕਿਲੋਮੀਟਰ ਵਾਟ ਪੈ ਜਾਂਦਾ ਸਕੂਲ, ਤੇ ਬੱਚੇ ਅੱਧੇ ਰਹਿ ਜਾਂਦੇ ਤੇ ਕਿੱਟ ਇੰਨੀ ਭਾਰੀ ਹੁੰਦੀ ਆ। ਉਹਨਾਂ ਨੂੰ ਮੈਂ ਸਪੈਸ਼ਲ ਆਪਦੇ ਵੱਲੋਂ ਭਾਵੇਂ ਦੀ ਵੈਨ ਦੇਵਾਂ ਤੇ ਭਾਵੇਂ ਦੀ ਕੋਈ ਗੱਡੀ ਕਢਾ ਕੇ ਦੇਵਾਂ। ਤੇ ਤੀਜਾ ਨੰਬਰ ਬਾਈ ਜੀ ਮੇਰਾ ਇਹ ਆ, ਨਹਿਰਾਂ ਵਾਲਿਆਂ ਨੂੰ ਮੈਂ ਪੰਜ ਪੰਜ ਮਰਲੇ ਜਗ੍ਹਾ ਦਊਂਗਾ। ਮੇਰੇ ਕੋਲੇ 12 ਮਰਲੇ ਆਪਦੇ ਸਪੇਸ ਜਗ੍ਹਾ ਪਈ ਆ, ਜਿਹੜਾ ਘਰ ਕਹਿੰਦਾ ਆ ਕੇ ਲੈ ਲੇ, ਅੱਜ ਹੀ ਆ ਜੇ। ਹਰਾਮ ਦਾ ਹੋਵਾਂ ਜੇ ਮੈਂ ਵਾਅਦੇ ਤੋਂ ਮੁੱਕਰਾਂ ਦਾ।